ਹਾਂਜੀ, Deshbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਮਚਾਕੀ ਔਰ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਕੁਲਦੀਪ ਸਿੰਘ ਸਰਪੰਚ ਦੇ ਘਰ ਪਿੰਡ ਚੰਦਭਾਨ। ਤਾਂ ਇਸ ਤੋਂ ਪਹਿਲਾਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਵੀ ਕਿਵੇਂ ਸੜਕ ਤੇ ਬਹੁਤ ਸਾਰਾ ਪ੍ਰਸ਼ਾਸਨ ਬੈਠਾ, ਪੁਲਿਸ ਬੈਠੀ ਆ, ਪਰ ਇੱਥੇ ਤੁਹਾਨੂੰ ਦਿਖਾਉਣੇ ਆ ਅੰਦਰਲਾ ਮੰਜ਼ਰ। ਭਰੋਸੇਯੋਗ ਸੂਤਰਾਂ ਔਰ ਪਿੰਡ ਵਾਸੀਆਂ ਨੇ ਦੱਸਿਆ ਕਿ ਕੁਲਦੀਪ ਦੇ ਘਰ ਦਾ ਬੁਰਾ ਹਾਲ ਆ ਅੰਦਰ। ਐਸੀ ਕੋਈ ਚੀਜ਼ ਨਹੀਂ ਜਿਹੜੀ ਉਹਨਾਂ ਲੋਕਾਂ ਨੇ ਤੋੜੀ ਨਾ ਹੋਵੇ। ਕੌਣ ਲੋਕ ਸੀ, ਕਿੱਥੋਂ ਆਏ ਸੀ, ਕਿਵੇਂ ਆਏ ਸੀ ਔਰ ਕਦੋਂ ਤੋੜ ਕੇ ਗਏ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਇੱਕ ਗੱਲ ਤੁਹਾਨੂੰ ਹੋਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ ਕਿ ਕੁਲਦੀਪ ਨੂੰ ਕੋਈ ਖਦਸ਼ਾ ਸੀ, ਉਸ ਦੇ ਘਰ ਦੇ ਅੱਗੇ ਕੈਮਰੇ ਲੱਗੇ ਸੀ ਤੇ ਹੁਣ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ DVR ਵਗੈਰਾ ਤੱਕ ਵੀ ਚੋਰੀ ਕਰਕੇ ਲੈ ਗਏ ਆ, ਤੋੜ ਭੰਨ ਕੀਤੀ ਆ। ਤੇ ਆਓ ਫਿਰ ਤੁਹਾਨੂੰ ਘਰ ਦੇ ਜਿਹੜਾ ਅੰਦਰਲਾ ਮੰਜ਼ਰ ਦਿਖਾਉਣੇ ਆ। ਇੱਕ ਪਾਸੇ ਜਿੱਥੇ ਮਾਨ ਸਰਕਾਰ ਕਹਿੰਦੀ ਆ ਕਿ ਆਮ ਬੰਦਿਆਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਹੱਕ ਦੇ ਵਿੱਚ ਅਸੀਂ ਖੜੇ ਆ, ਤਾਂ ਆਮ ਲੋਕਾਂ ਦੇ ਘਰਾਂ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਆ ਵਾਸ਼ਰੂਮ ਦੇ ਵਿੱਚ ਜਿਹੜੀ ਵਾਸ਼ਿੰਗ ਮਸ਼ੀਨ ਪਈ ਆ, ਉਹਦੇ ਤੁਸੀਂ ਹਾਲਾਤ ਦੇਖ ਲਓ, ਆਹ ਵਾਸ਼ ਬੇਸਿਨ ਦੇਖ ਲਓ ਔਰ ਇਹ ਬਾਥਰੂਮ ਦਾ ਜਿਹੜਾ ਪੱਲਾ ਤੱਕ ਵੀ ਤੋੜਿਆ ਗਿਆ ਏ, ਪੱਲੇ ਵੀ ਤੋੜੇ ਗਏ ਨੇ। ਔਰ ਇਸ ਤੋਂ ਬਾਅਦ ਤੁਹਾਨੂੰ ਮੈਂ ਅੰਦਰਲਾ ਮੰਜ਼ਰ ਵੀ ਦਿਖਾਉਣਾ। ਸੋ ਸ਼ੁਰੂਆਤ ਆਪਾਂ, ਇੱਕ ਗੱਡੀ ਖੜੀ ਆ, ਉੱਪਰ ਲਿਖਿਆ ਹੋਇਆ ਹੈ ਸਰਪੰਚ, ਤਾਂ DL1CL 4179 number ਦੀ ਗੱਡੀ ਹੈ। ਸੈਂਟਰੋ ਕਾਰ ਖੜੀ ਹੈ ਜਿਹਦੇ ਤੇ ਸਰਪੰਚ ਲਿਖਿਆ ਔਰ ਇਹ ਕੁਲਦੀਪ ਦੀ ਗੱਡੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਫਰੰਟ ਲਾਈਟਾਂ ਤੋਂ ਲੈ ਕੇ, ਫਰੰਟ ਸ਼ੀਸ਼ੇ ਤੋਂ ਲੈ ਕੇ ਹਰ ਵਿੰਡੋ ਤੱਕ ਤੋੜੀ ਗਈ ਹੈ। ਔਰ ਬੈਕ ਦਾ ਵੀ ਇਹਦਾ ਮੈਂ ਤੁਹਾਡਾ ਸੀਨ ਦਿਖਾਉਣਾ, ਇਹਦਾ ਬੈਕ ਦੇ ਵਿੱਚ ਕੀ ਹਾਲਾਤ ਨੇ। ਸੋ ਆਹ ਹਾਲ ਹੈ ਜੀ ਪਿੱਛੇ ਗੱਡੀ ਦਾ। ਸੋ ਜਿਹੜਾ ਮੀਡੀਆ ਨੇ ਤੁਹਾਨੂੰ ਦਿਖਾਇਆ ਉਹ ਦਿਖਾਇਆ, ਪਰ Deshbani TV ਤੇ ਤੁਸੀਂ ਦੇਖ ਸਕਦੇ ਹੋ ਕੁਲਦੀਪ ਦੇ ਘਰ ਦੇ ਹਾਲਾਤ। ਕੱਲੀ ਪ੍ਰਸ਼ਾਸਨ ਦੀਆਂ ਗੱਡੀਆਂ ਨਹੀਂ ਤੋੜੀਆਂ ਗਈਆਂ, ਮੀਡੀਆ ਦੀਆਂ ਗੱਡੀਆਂ ਨਹੀਂ ਤੋੜੀਆਂ। ਆਹ ਤੁਸੀਂ ਦੇਖ ਸਕਦੇ ਹੋ ਕੁਲਦੀਪ ਸਰਪੰਚ ਦੀ ਗੱਡੀ ਦਾ ਵੀ ਚਕਨਾਚੂਰ ਕੀਤਾ ਹੋਇਆ। ਔਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਪਸ਼ੂ ਖੜੇ ਸੀ। ਆ ਤੁਸੀਂ ਦੇਖ ਸਕਦੇ ਹੋ ਹਾਲੇ ਤੱਕ ਉਵੇਂ ਗੋਬਰ ਆ ਔਰ ਉਹ ਟੋਕਾ ਮਸ਼ੀਨ ਲੱਗੀ ਆ ਔਰ ਇੱਥੋਂ ਪਸ਼ੂ ਵੀ ਖੋਲ ਕੇ ਉਹਨਾਂ ਨੇ ਭਜਾਏ ਨੇ। ਹੁਣ ਪਿੰਡ ਵਾਸੀ ਕਹਿ ਰਹੇ ਨੇ ਕਿ ਮੱਝ ਸੀ, ਗਾਂ ਸੀ, ਤਾਂ ਜੇਕਰ ਇੱਕ ਮੱਝ ਦੀ ਕੀਮਤ ਲਾਈਏ ਤਾਂ 80,000 ਲੱਖ ਤੋਂ ਥੱਲੇ ਮੱਝ ਨਹੀਂ ਆਉਂਦੀ। ਤਾਂ ਉਹ ਸਾਰਾ ਕੁਝ ਇੱਥੋਂ ਗਾਇਬ ਆ। ਕੌਣ ਚੋਰੀ ਕਰਕੇ ਲੈ ਗਿਆ, ਕਿੱਧਰ ਗਿਆ, ਇਹ ਪ੍ਰਸ਼ਾਸਨ ਨੂੰ ਬਹੁਤ ਵੱਡਾ ਸਵਾਲ ਆ। ਇੱਕ ਪਾਸੇ ਪ੍ਰਸ਼ਾਸਨ ਜਿਹੜਾ ਸਾਬਕਾ ਸਰਪੰਚ ਦੇ ਘਰ ਦੀ ਪ੍ਰੋਟੈਕਸ਼ਨ ਕਰ ਰਿਹਾ, ਤਾਂ ਦੂਜੇ ਪਾਸੇ ਸੁੰਨਾ ਘਰ ਪਿਆ ਔਰ ਇਸ ਘਰ ਦੇ ਵਿੱਚ ਇੰਨੀ ਭੰਨ ਤੋੜ ਹੋਈ ਆ, ਤੁਹਾਨੂੰ ਹਰ ਚੀਜ਼ ਦਿਖਾ ਰਿਹਾ ਮੈਂ ਇਸ ਘਰ ਦੇ ਵਿੱਚ। ਸੋ ਆਹ ਇਹਦਾ ਬੈੱਡਰੂਮ, ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਕਿ ਇੱਕ ਵਾਰੀ ਅੰਦਰ ਦੇ ਹਾਲਾਤ ਦਿਖਾ ਦੇਣ। ਦੇਖ ਲਓ ਤੁਸੀਂ ਕਿਵੇਂ ਹਰ ਚੀਜ਼ ਚਕਨਾਚੂਰ ਕੀਤੀ ਹੋਈ ਆ ਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਇਹਦੇ ਘਰ ਦੀ ਪ੍ਰੋਟੈਕਸ਼ਨ ਕਰਨ ਦਾ, ਪਰ ਇੱਕ ਪਾਸੇ ਸੜਕ ਤੇ ਬਹੁਤ ਸਾਰਾ ਪ੍ਰਸ਼ਾਸਨ ਬੈਠਾ, ਪਰ ਇੱਥੇ ਸਿਰਫ ਪਿੰਡ ਵਾਸੀ ਹੈ, ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਪ੍ਰੋਟੈਕਸ਼ਨ ਨਹੀਂ ਤੇ ਖੁੱਲਾ ਘਰ ਛੱਡਿਆ ਗਿਆ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ LED ਤੋੜੀ ਪਈ ਆ, ਮੰਜੇ ਬਿਸਤਰੇ ਤੱਕ ਤੋੜੇ ਪਏ ਨੇ, ਕੋਈ ਸ਼ੀਸ਼ਾ ਨਹੀਂ ਛੱਡਿਆ ਗਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ੀਸ਼ਾ, ਇਹ ਵੀ ਤੋੜਿਆ ਗਿਆ। ਔਰ ਅੱਗੇ ਤੁਹਾਨੂੰ ਮੈਂ ਰਸੋਈ ਦਾ ਹਾਲ ਦਿਖਾਉਣਾ, ਉਸ ਤੋਂ ਬਾਅਦ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਔਰ ਇੱਕ ਹੋਰ ਵੱਡੀ ਚੀਜ਼ ਮੈਂ ਜਿਹੜੀ ਤੁਹਾਡੇ ਨਾਲ ਉੱਥੇ ਪਹਿਲਾਂ ਸਾਂਝੀ ਕੀਤੀ ਸੀ, ਆ ਤੁਸੀਂ ਲੀਡਾਂ ਦੇਖ ਸਕਦੇ ਹੋ। ਇਹ ਉਹ ਲੀਡਾਂ ਨੇ, ਹੋ ਸਕਦਾ ਕੁਲਦੀਪ ਨੂੰ ਕੋਈ ਖਦਸ਼ਾ ਸੀ ਕਿ ਮੇਰੇ ਨਾਲ ਕੋਈ ਵੱਡਾ ਹਾਦਸਾ ਵਾਪਰ ਸਕਦਾ, ਤਾਂ ਉਸਨੇ ਆਪਣੇ ਘਰ ਦੇ ਵਿੱਚ ਕੈਮਰੇ ਲਗਾਏ ਸੀ, CCTV ਕੈਮਰੇ ਲਗਾਏ ਸੀ ਤਾਂ ਕਿ ਫੁਟੇਜ ਰਿਕਾਰਡਿੰਗ ਹੁੰਦੀ ਰਹੇ। DVR ਤੱਕ ਚੋਰੀ ਆ ਔਰ LED ਆਹ ਦੇਖ ਲਓ ਤੁਸੀਂ, ਹਾਲਾਤ ਭੰਨੀ ਪਈ ਆ। ਆਹ ਸਾਰਾ ਸਮਾਨ ਸਭ ਖਿਲਾਰਿਆ ਹੋਇਆ। ਤਾਂ DVR ਇੱਥੋਂ ਚੋਰੀ ਆ। ਆਹ ਤੁਸੀਂ ਦੇਖ ਸਕਦੇ ਹੋ, ਪਲੇਟ ਇੱਥੇ ਲੱਗਾ ਹੋਏਗਾ ਔਰ ਉਹ ਵੀ ਚੋਰੀ ਕਰਕੇ ਲੈ ਗਏ, ਤਾਂ ਕਿ ਜਿਹੜਾ ਉਹਨਾਂ ਨੇ ਗੁੰਡਾਗਰਦੀ ਇੱਥੇ ਸ਼ਰੇਆਮ ਕੀਤੀ ਆ, ਉਹ ਲੋਕਾਂ ਨੂੰ, ਪਬਲਿਕ ਨੂੰ ਨਜ਼ਰ ਨਾ ਆਵੇ। ਤਾਂ ਇੱਕ ਵਾਰ ਮੈਂ ਤੁਹਾਨੂੰ ਹੁਣ ਉਹਨਾਂ ਦੀ ਰਸੋਈ ਦੇ ਵਿੱਚ ਲੈ ਕੇ ਚੱਲਦਾ। ਤਾਂ ਕਿੱਡੀ ਕੁ ਚੀਜ਼ ਆ ਇਹ ਪਾਈਪ, ਘਰ ਦੇ ਪਾਣੀ ਦਾ ਪਰਨਾਲਾ ਤੱਕ ਤੋੜਿਆ ਗਿਆ ਹੈ, ਕੁਛ ਨਹੀਂ ਛੱਡਿਆ ਉਹਨਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਰਸੋਈ। ਸੋ ਕੋਈ ਵੀ ਸੁਹਾਣੀ ਆ ਘਰ ਦੇ ਵਿੱਚ ਜਾਂ ਚੁੱਲ੍ਹਾ ਹੈ, ਜੇਕਰ ਰਸੋਈ ਆ ਤਾਂ ਨਾਲ ਗੈਸ ਸਿਲੰਡਰ ਹੁੰਦਾ, ਰੈਗੂਲੇਟਰ ਹੁੰਦਾ, ਚੁੱਲ੍ਹਾ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਗੈਸ ਸਿਲੰਡਰ ਤੱਕ ਚੋਰੀ ਹੋਇਆ, ਚੁੱਲ੍ਹਾ ਤੱਕ ਚੋਰੀ ਹੋ ਗਿਆ। ਸੋ ਐਸੇ ਅਨਸਰ ਹਰ ਚੀਜ਼ ਦੀ ਭੰਨ ਤੋੜ ਕਰਕੇ ਗਏ ਆ ਔਰ ਗੈਸ ਸਿਲੰਡਰ ਚੁੱਲ੍ਹੇ ਤੱਕ ਚੱਕ ਕੇ ਲੈ ਗਏ। ਔਰ ਇੱਕ ਹੋਰ ਚੀਜ਼ ਬੜੀ ਦੁਖਦਾਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਆ ਚਾਹ ਬਣਾਈ ਸੀ, ਹੋ ਸਕਦਾ ਉਹਨਾਂ ਨੇ ਚਾਹ ਬਣਾਈ ਹੋਵੇ ਤੇ ਚਾਹ ਉਵੇਂ ਦੀ ਧਰੀ ਧਰਾਈ ਰਹਿ ਗਈ, ਇਹਦੇ ਵਿੱਚ ਉੱਲੀ ਲੱਗੀ ਹੋਈ ਹੈ ਇਸ ਟਾਈਮ। ਇਹ ਕੁਲਦੀਪ ਦੇ ਘਰ ਦੇ ਹਾਲਾਤ ਨੇ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਐਸਸੀ ਸਰਪੰਚ ਦੇ ਘਰ ਖੜੇ ਆ, ਜਿਹੜਾ ਕੁਲਦੀਪ ਸਿੰਘ ਆ, ਮਜ਼੍ਹਬੀ ਸਿੱਖ ਕਾਸਟ ਦੇ ਨਾਲ ਸੰਬੰਧਿਤ ਸੀ ਔਰ ਉਹਦੇ ਘਰ ਦੇ ਮੌਜੂਦਾ ਹਾਲਾਤ, ਦਰਦਨਾਕ ਮੰਜ਼ਰ ਤੁਹਾਨੂੰ ਦਿਖਾ ਰਹੇ। ਇੱਕ ਵਾਰ ਮੈਂ ਇਸ ਕਮਰੇ ਦੇ ਵਿੱਚ ਐਂਟਰ ਹੁੰਨੇ ਆ ਤਾਂ ਸਾਡੇ ਸਾਹਮਣੇ ਜਿਹੜੀ ਫਰਿੱਜ ਨਜ਼ਰ ਆਉਂਦੀ ਆ ਔਰ ਇਹ ਫਰਿੱਜ ਦਾ ਕੀ ਹਾਲ ਕੀਤਾ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕਿਵੇਂ ਸਾਰੀ ਫਰਿੱਜ ਤੋੜੀ ਹੋਈ ਆ। ਕੋਈ ਚੀਜ਼ ਨਹੀਂ ਛੱਡੀ, ਇੱਕ ਵਸਤ ਨਹੀਂ ਛੱਡੀ ਜਿਹੜੀ ਇਹਨਾਂ ਦੇ ਕੰਮ ਆ ਸਕੇ। ਤੇ ਇਹਦੇ ਨਾਲ ਹੀ ਇੱਕ ਇਨਵਰਟਰ ਪਿਆ ਸੀ, ਇਨਵਰਟਰ ਦਾ ਵੀ ਬੁਰਾ ਹਾਲ ਕੀਤਾ ਹੋਇਆ ਤਾਂ ਕਿ ਕੁਲਦੀਪ ਵਸਦਾ ਨਾ ਰਹੇ। ਕੁਲਦੀਪ ਨੂੰ ਉਜਾੜਨ ਦਾ ਇੱਕ ਸ਼ੜਯੰਤਰ ਸੀ ਜਿਹਦੇ ਵਿੱਚ ਕੁਝ ਲੋਕ ਕਾਮਯਾਬ ਹੋਏ, ਜਿਨ੍ਹਾਂ ਦੀ ਟਰੇਸ ਕਰਨੀ ਬਣਦੀ ਆ, ਜਿਨ੍ਹਾਂ ਨੂੰ ਸਾਹਮਣੇ ਲਿਆਉਣਾ ਬਣਦਾ। ਔਰ ਇੱਕ ਇਹ ਸਿਲਾਈ ਮਸ਼ੀਨ ਪਈ ਆ, ਜਿਹੜੀ ਸਿਲਾਈ ਮਸ਼ੀਨ ਦਾ ਵੀ ਚਕਨਾਚੂਰ ਤੁਹਾਨੂੰ ਕੀਤਾ ਹੋਇਆ ਨਜ਼ਰ ਆਵੇਗਾ। ਸੋ ਇਹ ਹਾਲਾਤ ਨੇ ਐਸਸੀ ਸਮਾਜ ਦੇ, ਐਸਸੀ ਸਰਪੰਚਾਂ ਦੇ। ਸੋ ਕਿੰਨੀਆਂ ਸਰਕਾਰ ਪਾਲਿਸੀਆਂ ਲੈ ਕੇ ਆਉਂਦੀ ਆ, ਕਿੰਨੇ ਕਿੰਨੇ ਦਾਅਵੇ ਕੀਤੇ ਜਾਂਦੇ ਆ, ਪਰ ਜਿਹੜਾ ਅਸਲ ਮੰਜ਼ਰ ਆ ਕੁਲਦੀਪ ਸਰਪੰਚ ਦੇ ਘਰ ਦਾ, ਉਹ ਤੁਹਾਡੇ ਸਾਹਮਣੇ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਏ। ਤਾਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਉਸ ਸਮੇਂ ਦੀ, ਉਸ ਮੰਜ਼ਰ ਦੀ, ਕੀ ਹੋਇਆ ਸੀ। ਤੁਸੀਂ ਦੇਖਦੇ ਰਹੋ Deshbani TV, ਮੈਂ ਨਿੰਦਰਪਾਲ ਸਿੰਘ ਮਚਾਕੀ।